ਹੈਲੋ ਹੈਲੋ ਹਾਂ ਮੈਂ ਦਰਜੀ ਬੋਲਦਾ ਸੀ ਬੰਬੇ ਟੈਲਰ ਤੋਂ ਪਾਲਾ ਹਾਂਜੀ ਕਿਵੇਂ ਹੋ ਠੀਕ ਆ ਜੀ ਵਧੀਆ ਇਹ ਆ ਸਾਡਾ ਸੂਟ ਸਿਵਾਉਣ ਨੂੰ ਦਿੱਤਾ ਪਿਆ ਤੁਸੀਂ ਲੈਣ ਨਹੀਂ ਆਏਗੇ ਸੂਟ ਆ ਕਿ ਸੂਟ ਸੂਟ ਤਾਂ ਸਿਵਾਉਂਤਾ ਸੀਗਾ ਮੈਂ ਤੁਹਾਨੂੰ ਘੰਟੀਆਂ ਵੀ ਬਹੁਤ ਮਾਰੀ ਜਾਂਦਾ ਮੈਂ ਤੇ ਤੁਸੀਂ ਫੋਨ ਵੀ ਨਹੀਂ ਚੱਕਿਆ ਕੀ ਗੱਲ ਕੰਮ ਲੱਗੇ ਪੈਸੀ ਤੁਹਾਡਾਂ ਆ ਕੀ ਕੰਮ ਲੱਗੇ ਪੈ ਤੁਸੀ ਕੋਈ ਕੋਈ ਆਨਲਾਈਨ ਕੰਮ ਸੀਗਾ ਕਿਹੜਾ ਆਨਲਾਈਨ ਕੰਮ ਸੀਗਾ ਪ੍ਰੋਜੈਕਟ ਦੇਖੀ ਜਾਂਦੇ ਸੀਗੇ। ਅੱਜ ਪ੍ਰੋਜੈਕਟ ਦੇਖੀ ਜਾਂਦੇ ਹੁਣ। ਹਾਂ। اچھا ਕਿਤੇ ਕੋਈ ਹੋਰ ਤਾਂ ਨਹੀਂ ਕੋਈ ਫਿਲਮਾਂ ਫਿਲਮਾਂ ਦੇਖਣ ਲੱਗ ਗਏ? ਨਹੀਂ ਨਹੀਂ। ਬੱਚਿਆਂ ਨੂੰ ਬੱਚਿਆਂ ਨੂੰ ਬਣਾ ਕੇ ਦੇਨੇ ਨਾ ਉਹ ਪ੍ਰੋਜੈਕਟ ਦੇਖੀ ਜਾਂਦੀ ਸੀਗੇ। ਅੱਛਾ ਅੱਛਾ ਅੱਛਾ। ਜਿਹੜਾ ਹੋਰ ਸੁਣਾਉਣਾ ਮਿੰਤਾ ਜੀ ਘਰੇ ਠੀਕ ਹੈ ਜਵਾਕ ਜੱਲੇ ਸਾਰੇ। ਠੀਕ ਆ ਜੀ ਉਹ ਵੀ ਹੈ ਸਾਰੇ। ਘਰ ਵਾਲਾ ਵੀ ਠੀਕ ਹੈ ਤੇਰਾ। ਹਾਂ ਜੀ। ਠੀਕ ਹੈ ਕੀ ਘਰ ਵਾਲਾ ਤੇਰਾ। ਠੀਕ ਹੈ ਨਾ। ਕੀ ਕਰਦਾ ਹੁੰਦਾ ਅੱਜ ਘਰ ਫਿਰ। ਕਾਂਤੀ ਜਾਂਦੀਆਂ। ਦੁਕਾਨ ਤੇ ਜਾਂਦੇ ਆ ਉਹ ਜਦੋਂ ਦੁਕਾਨ ਤੇ ਆਂਦੇ ਤੂੰ ਸਾਡੀ ਦੁਕਾਨ ਤੇ ਆਇਆ ਕਰੋ ਇਹ ਨਾ ਕੰਮ ਤੋਂ ਨਹੀਂ ਨਹੀਂ ਕੰਮ ਤਾਂ ਹੋ ਜਾਊਗਾ ਇੱਥੇ ਕੰਮ ਤਾਂ ਨਿਕਲ ਜਾਊਗਾ ਕੰਮ ਦੀ ਕੋਈ ਕਮੀ ਹੈ ਕਿ ਦੱਸ ਤੂੰ ਮਨਾ ਦੱਸ ਤੂੰ ਐਂ ਕਰੀ ਜਾਂਦੇ ਆ ਅੱਛਾ ਹਮ ਕੰਮ ਤੇ ਤਾਂ ਕੋਈ ਕਮੀ ਹੈ ਨਹੀਂ ਹਮ ਹਾਂ ਕੰਮ ਤੇ ਤਾਂ ਕਮੀ ਹੈ ਨਹੀਂ ਮੈਂ ਬਿਨਾਂ ਮਤਲਬ ਤੋਂ ਆਈਦਾ ਵੀ ਨਹੀਂ ਨਾ ਅੱਛਾ ਕੀ ਹੋਰ ਲਵੇ ਰਾ ਅਗਲੇ ਕਾਣਗੇ ਕਿ ਸੂਟ ਦਿੱਤਾ ਛੱਤੀ ਗੇੜੇ ਮਾਰੇ ਟੈਲਰ ਕੋਲੇ ਅੱਛਾ ਹੂੰ ਤੇ ਫੇਰ ਫੇਰ ਕੀ ਹੋਂ ਤੁਸੀਂ ਦੇਖੋ ਨਾ ਹਾਂ ਤੁਸੀਂ ਦੇਖੋ ਮੇਰਾ ਹੁਣ ਆਇਆ ਨਾ ਮੇਰੀ ਗੱਲ ਸੁਣ ਮੇਰੇ ਕੋਲ ਤਾਂ ਹੋਂ ਦਾ ਬਾਨਾ ਹੈਗਾ ਤੇਰੇ ਕੋਲ ਬਾਨਾ ਹੈਗਾ ਕਿ ਹੈ ਨਹੀਂਗਾ ਦੱਸ ਹੈ ਨਹੀਂਗਾ ਮੇਰੇ ਕੋਲ ਬਾਨਾ ਬਾਨਾ ਕਿਉਂ ਨਹੀਂਗਾ ਤੁਂ ਤੇਰੇ ਕੋਲ ਤੇਰਾ ਸੂਟ ਇੱਕ ਦੂਜਾ ਇੱਕ ਤਾਂ ਤੇਰਾ ਸੌਂਤਾ ਪਿਆ ਹੈ ਇੱਕ ਸੂਟ ਤੇਰਾ ਸਿਉਣ ਵਾਲਾ ਪਿਆ ਹੈਗਾ। ਪਿਆ ਹੈ ਕਿ ਨਹੀਂ ਪਿਆ ਦੱਸ। ਪਿਆ। ਆਂ ਤਾਂ ਫੇਰ ਤੇ ਜਿਹੜਾ ਪਿਆ ਹੈਗਾ ਤੇ ਉਹਦੇ ਵਿੱਚੋਂ ਆਪਾਂ ਸਿਉਣ ਨਾਪ ਲੈਣ ਦੇ ਬੰਨਿਆ ਜੀ। ਹਾਂ? ਇਹ ਜੇ ਇੱਕ ਸੌਂਤਾ ਪਿਆ ਹੋਵੇ ਤੇ ਨਾਪ ਨਹੀਂ ਲਈਦਾ। ਨਾ ਨਾ ਨਾਪ ਜਿਹੜਾ ਮੈਂ ਹੱਥ ਨਾਲ ਆਉਂਗਾ ਨਾ ਜਿਹੜਾ ਜੀ। ਹਾਂ। ਗੱਲ ਤੋਰੀ ਬਣੂਗੀ ਸਹੀ ਤਾਂ। ਹਾਂ। ਸਹੀ। ਹੋਰ ਕੀ ਤਾਂ? ਪਰ ਕਿਥੋਂ ਆਪਣਾ ਤੁਸੀਂ ਮੈਂ ਕਿ ਮੈਂ ਨਾਪੂਗਾ ਪੂਰਾ ਛਾਤੀ ਤੋਂ ਉਸ ਨੂੰ ਮੈਂ ਸੋਚੀ ਅਨਹੀਂ ਫਿਟਿੰਗ ਦਾ ਅੱਛਾ ਜੀ ਫਿਟਿੰਗ ਹੀ ਦੇਖੀ ਅਨਹੀਂ ਵਰੀਏ ਤੁਸੀਂ ਉਹ ਨਾਪੂਗਾ ਕਿ ਛਾਤੀ ਨਾਪੂਗਾ ਨਾਪੂਗਾ ਅੱਛਾ ਜੀ ਉਹ ਫਿਤਾ ਵੀ ਲਿਆਉਂਗੀ ਜਹਾ ਵੀ ਲਾਂਗੇ ਫਿਤਾ ਉਹ ਜਾਣਾ ਨਹੀਂ ਰਹਿਣਿਆ ਇਹ ਰਾਂ ਕੇ ਨਾਪੇਗਾ ਵਰਤਾਰ ਮੈਂ ਨਾਪਣੇ ਫਿਤਾ ਲਿਆਈ ਹਮਮ ਫਿੱਤਾ ਮੈਂ ਕੋਲੇ ਲਿਆਉਂਗੀ ਫਿਰ ਹਮਮ ਚਲੋ ਜੀ ਆਇਓ ਹੋਰ ਦੱਸੋ ਹਾਂ ਠੀਕ ਹੈ ਜੀ ਵਧੀਆ ਹੈਗਾ ਹਮਮ ਹਾਂ ਮਿਲਾਂ ਫਿਰ ਫਿੱਤਾ ਆਪਦਾ ਨਹੀਂ ਲੈ ਕੇ ਆਉਣਾ ਹੈ ਹੋਰ ਫਿੱਤਾ ਲੈ ਕੇ ਆਉਣਾ ਹੈ ਇਹ ਤਾਂ ਮੇਰੇ ਕੋਲ ਹੈ ਤੁਸੀਂ ਆਪ ਹੀ ਆਇਓ ਫੀਤੇ ਫੁੱਤੇ ਆਪ ਆਪ ਹੀ ਦੇਖ ਲਾਂਗੇ ਅੱਛਾ ਹੂੰ ਥੋੜੇ ਭੀਤੇ ਨਾ ਮੇਰੇ ਚੁੰਡੀਆਂ ਵੱਡੀਆਂ ਅੱਛਾ ਕੀ ਵੱਡਦੇ ਫਿਰ ਤੇ ਤੇ ਚੁੰਡੀਆਂ ਗਈ ਆ ਤੁਹਾਡੇ ਭੀਤੇ ਨਾ ਚੁੰਡੀਆਂ ਵਾਲੇ ਦੇ ਨਾਲ ਵੀ ਲਾਉਂਗੀ ਅੱਛਾ ਚੁੰਡਾ ਫੀਤਾ ਵੱਡਦਾ ਹੈ ਕਿ ਚੁੰਡਾ ਮੈਂ ਵੱਡਦਾ ਦੱਸ ਤੇ ਇਹਨਾਂ ਦਾ ਪਤਾ ਨਹੀਂ ਇਹਦੇ ਕੋਲੇ ਲਾਉਂਦੇ ਨੇ ਸੂਟ ਦੀ ਫਿਟਿੰਗ ਕਰਦੇ ਨੇ ਚੁੰਡੀਆਂ ਵੱਡ ਚੁੰਡੀਆਂ ਹੀ ਵੱਡੀਆਂ ਅੱਛਾ ਕਿ ਮੈਂ ਵੱਡੀਆਂ ਰਸਾ खान में नहीं किया था कि फीता वाड़ा था कि तुष्य वाड़ा था हाँ वाड़ा था तो मैं ही फिर नहीं है फिर फीते ने तो की बटन ही है मैं तो फिर मन लग क्या सी थोड़ा थोड़ा शक फिर मैं क्या फीते जिससे क्रेच चोड़ने है ना ना अच्छा आये थोड़ी हैं ना सक्रेच से कुछ कुछ हाँ ਸ਼ਰਾਰਤ ਕਰ ਰਹੀ ਸੀ ਤੇ ਸ਼ਰਾਰਤ ਮੈਂ ਹੀ ਕਰਦਾ ਸ਼ਰਾਰਤਾਂ ਹੋਰ ਤੁੰਨ ਕਰਦਾ ਇੱਕ ਸਰੀਰ ਬੜਾ ਫਿੱਟ ਫਿੱਟ ਪਾੜੀ ਫਿਰਦੀ ਹੈ ਅੱਜ ਕੱਲ੍ਹ ਹੋ ਹ ਇਹ ਤੇ ਸਾਰੇ ਗੱਨੇ ਮਨ ਹ ਸਰੀਰ ਸਾਂ ਬਹੁਤ ਸੋਹਣਾ ਹੈ ਫਿੱਟ ਹੈ ਅੱਛਾ ਫਿੱਟ ਹੈ ਹ ਤੇ ਫਿੱਟ ਹੈ ਤਾਂ ਤਾਈ ਤਾਂ ਦਰਜੀ ਤੇਰੇ ਦੇ ਮਰਿਆ ਫਿਰ ਹੋਰ ਇਤਨੀ ਨਹੀਂ ਮਰਨਾ ਸੀਗਾ ਹ ਹ ਹ ਕੀ ਕਹਿੰਦਾ ਉਹ ਚੁੱਟ ਕੇ ਮਨਾਂ ਦੇਣੇ ਨਾ ਮਰੀ ਜਾਂਦੀ ਹਾਂ ਹਾਂ ਬੱਚਾ ਕੇ ਫਿਰ ਆਪਣਾ ਕਰਦੇ ਕੰਮ ਕੁਮੇ ਜੀਤ ਕਰਨ ਲਾਤਾ ਮੇਰਾ ਤੋਂ ਅਕਸਰ ਹੀ ਹਾਂ ਜ਼ਿਆਦਾ ਨਹੀਂ ਕਰੀ ਜਾਂਦਾ ਜੀਤ ਕਰ ਹੀ ਜਾਂਦਾ ਹੈ ਡਾਇਲੋਗ ਵੀ ਰੇਟੂ ਦੀ ਜੀ ਕਿਵੇਂ ਲੈ ਲੈ ਦੇ ਦੇ ਦੀ ਕਰਦਾ ਕੀ ਦਾ ਲਈ ਹੈ ਜੀ ਕਾ ਸੁਨ ਕਰਦਾ ਜੀ ਮੇਰਾ ਕਰਦਾ ਉਸ ਨੂੰ ਕ੍ਰੀਸ਼ਨ ਬੁਝੇ ਕੰਮ ਨੇ ਹਾਂ ਜਿਹੜਾ ਕੰਮ ਕਰ ਵੇਗੜੇ ਦਿੱਤੇ ਕੰਮ ਦਾ ਕਹਿਣ ਬੀਤੀ ਕੰਮ ਦੇ ਬੀਤੀ ਨਹੀਂ ਮੈਂ ਤਾਂ ਫਿਰ ਜੀ ਕਰਦਾ ਮੇਰਾ ਫਿਰ ਕਰਨ ਨੂੰ ਕਰਵਾ ਦੇ ਕੰਮ ਫਿਰ ਇੰਨਾ ਫੱਟ ਫੱਟ ਸਰੀਰ ਸਾਡੇ ਵੀ ਕੋਈ ਲੇਖੇ ਲੱਗ ਜੇ ਅੱਛਾ ਏ ਹੋਰ ਕੀ ਹੈ ਤਾਂ ਨਹੀਂ ਕਿਤੇ ਮੰਗਾਂਗੇ ਕੱਲ੍ਹ ਨੂੰ ਹਾਂ ਕਰਵਾਏਗੇ ਹਾਂ ਕੱਲ ਨੂੰ ਕਰਵਾएंगे ਫਿਰ ਆ ਕੱਲ ਫਿਰ ਕੱਲ ਨੂੰ ਦਲ ਨੂੰ ਮਗਰਲੇ ਪਾਸੇ ਆਪਣੇ ਕਮਰੇ ਚ ਆ ਜੀ ਉੱਥੇ ਠੀਕ ਹੈ ਠੀਕ ਹੈ ਕਰਾਂਗੇ ਆਪਾਂ ਮਿੱਠੀ ਦੇ ਕੇ ਕਰਾਂਗੇ ਬੇ ਉਹ ਨਹੀਂ ਆਸੀ ਜਲਾ ਕੇ ਦੇ ਦੇ ਵੀਰਾ ਠੀਕ ਹੈ